Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡੇ ਲਈ ਰੋਜ਼ਾਨਾ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਜਾਬ ਦੀ ਆਈ ਇੱਕ ਨਵੀਂ ਵੈਕੰਸੀ ਬਾਰੇ, ਜੋ ਕਿ ਹੈ P P S C various vacancy online form ਦੋ ਹਜ਼ਾਰ ਪੱਚੀ ਦੀ, ਜਿਹੜੀ ਕਿ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਵੈਕੰਸੀ ਆਈ ਸੀ। ਇਸ ਵਿੱਚ ਕੁੱਲ ਪੋਸਟਾਂ ਦੀ ਗਿਣਤੀ ਕਰੀਏ ਤਾਂ ਇਸ ਵਿੱਚ ਤਿੰਨ ਸੌ ਬਾਈ ਪੋਸਟਾਂ ਨੇ। P P S C ਯਾਨੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਇਹ ਭਰਤੀ ਆਈ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਲੇ ਡੇਟਸ ਆਊਟ ਹੋਈਆਂ ਨੇ, ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਆ। ਤੇ ਜੋ ਸ਼ੈਡਿਊਲ ਆ ਐਪਲੀਕੇਸ਼ਨ ਫਿਲ ਕਰਨ ਲਈ, ਫੀਸ ਲਈ ਤੇ ਐਗਜ਼ਾਮੀਨੇਸ਼ਨ ਫੀ ਪੇ ਕਰਨ ਲਈ, ਸਾਰਾ ਆਨਲਾਈਨ ਮੋਡ ਪੇਮੈਂਟ ਹੋਊਗੀ, ਜੋ ਕਿ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਸ਼ਾਮ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੱਕ ਹੋਣੀ ਆ। ਐਪਲੀਕੇਸ਼ਨ ਫੀਸ ਇਸ ਵਿੱਚ ਐਕਸ ਸਰਵਿਸਮੈਨ, E W S, P W D ਤੇ L E D S M Punjab state ਲਈ ਪੰਜ ਸੌ ਰੁਪਏ ਫੀ ਤੇ ਐਸ ਸੀ, ਐਸ ਟੀ ਤੇ ਬਾਕੀ ਸਾਰੇ ਕੈਟੇਗਰੀ ਲਈ ਸਾਢੇ ਸੱਤ ਸੌ ਤੇ ਆਲ ਅਦਰ ਕੈਟੇਗਰੀ ਲਈ ਪੰਦਰਾਂ ਸੌ ਫੀਸ ਰੱਖੀ ਗਈ ਆ। ਏਜ ਲਿਮਿਟ ਇਸ ਵਿੱਚ ਘੱਟੋ ਘੱਟ ਤੁਹਾਡੇ ਕੋਲ ਇੱਕੀ ਸਾਲ ਦੀ ਹੋਣੀ ਚਾਹੀਦੀ ਆ ਤੇ ਵੱਧ ਤੋਂ ਵੱਧ ਸੈਂਤੀ ਸਾਲ ਦੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਨਾਲ ਹੀ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਊਗਾ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ। ਤੇ ਕੁਆਲੀਫਿਕੇਸ਼ਨ ਇਸ ਵਿੱਚ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਡਿਗਰੀ ਪਾਸ ਹੋਣਾ ਜ਼ਰੂਰੀ ਆ। ਇਸ ਵਿੱਚ ਜੋ ਐਗਜ਼ਾਮ ਹੋਣਾਗਾ, ਪ੍ਰੀਲਿਮਿਨਰੀ ਐਗਜ਼ਾਮ ਇਸ ਵਿੱਚ ਜੋ ਹੋਣਾਗਾ, ਦੋ ਐਗਜ਼ਾਮ ਉਹਦੇ ਵਿੱਚ ਹੋਣੇ ਨੇ ਅੱਗੇ, ਪੇਪਰ ਵਨ ਤੇ ਪੇਪਰ ਟੂ, ਜੋ ਕਿ ਦੋਨੇ ਹੀ ਦੋ ਸੌ ਮਾਰਕਸ ਦੇ ਰਹਿਣ ਵਾਲੇ ਨੇ। ਤੇ ਹੁਣ ਗੱਲ ਕਰਦੇ ਇਸ ਵਿੱਚ ਵੈਕੰਸੀ ਦੀ ਡਿਟੇਲ। ਪੋਸਟ ਨੇਮ ਸਭ ਤੋਂ ਪਹਿਲਾਂ ਪੰਜਾਬ ਸਿਵਲ ਸਰਵਿਸ ਐਗਜ਼ੀਕਿਊਟਿਵ ਬ੍ਰਾਂਚ ਦੀ ਛਿਆਲੀ ਪੋਸਟਾਂ ਨੇ ਤੇ ਡਿਪਟੀ ਸੁਪਰੀਡੈਂਟ ਪੁਲਿਸ ਦੀਆਂ ਸਤਾਰਾਂ ਪੋਸਟਾਂ, ਤਹਿਸੀਲਦਾਰ ਦੇ ਪੋਸਟਾਂ ਨੇ, ਐਕਸਾਈਜ਼ ਮਹਿਕਮੇ ਵਿੱਚ ਪੋਸਟਾਂ ਨੇ, Food and Civil Supply Officer, Block Development Panchayat Officer, Assistant Registrar Cooperative Society, Labour ਦੀਆਂ ਪੋਸਟਾਂ ਨੇ, ਡਿਪਟੀ ਸੁਪਰੀਡੈਂਟ ਦੀਆਂ ਨੇ ਤੇ Employee Generation Skill Development Training Officer ਦੀ ਇਸ ਵਿੱਚ ਪੋਸਟਾਂ ਨੇ। ਇਹ ਕੁੱਲ ਪੋਸਟਾਂ ਜੋ ਹਨ, ਤਿੰਨ ਸੌ ਤੋਂ ਵੀ ਵੱਧ ਪੋਸਟਾਂ ਨੇ। ਤੇ ਜੇਕਰ ਤੁਸੀਂ ਇਸ ਨੂੰ ਅਪਲਾਈ ਕਰਾਉਣਾ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ।